ਤੇ ਬੰਦੂਕ ਤਾਣ ਕੇ ਚੀਨ ਦਾ ਸਾਹਮਣਾ ਕਰ ਰਿਹਾ ਤੇ ਬਾਪੂ ਨੂੰ ਇੱਥੇ ਸੜਕਾਂ ਦੇ ਉੱਪਰ ਖੜ੍ਹ ਕੇ ਧਰਨੇ ਦੇਣੇ ਪੈ ਰਹੇ। ਮੈਂ ਕਹਿੰਦਾ ਦੁਰ ਫਿੱਟੇ ਮੂੰਹ ਇਹੋ ਜਿਹੀ ਸਰਕਾਰ ਦਾ, ਲਾਹਨਤ ਹੈ ਇਹੋ ਜਿਹੀ ਸਰਕਾਰ ਤੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਜਨਤਾ ਦੀਆਂ ਸਹੂਲਤਾਂ ਕੀ ਹੁੰਦੀਆਂ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿੰਨਾ ਕੁ ਅੱਤਵਾਦੀ ਕਹਿ ਲਓਗੇ, ਕਿੰਨਾ ਕੁ ਵੱਖਵਾਦੀ ਕਹਿ ਲਓਗੇ, ਇਹ ਗੱਲ ਜਿਹੜੀ ਮੋਦੀ ਸਰਕਾਰ ਨੂੰ ਸਮਝਣੀ ਚਾਹੀਦੀ ਆ। ਏਦਾਂ ਲੋਕਾਂ ਦੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਕਹਿੰਦੇ ਜਿਹੜੀ ਆਵਾਜ਼ ਖਲਕਤ ਦੀ ਹੁੰਦੀ ਹੈ, ਉਹ ਖੁਦਾ ਦਾ ਨਗਾੜਾ ਹੁੰਦਾ ਹੈ। ਇਸ ਕਰਕੇ ਲੋਕਾਂ ਨੂੰ ਸੜਕਾਂ ਦੇ ਉੱਪਰ ਬਿਠਾ ਰਹੇ ਨੇ, ਲੋਕਾਂ ਦੇ ਕੋਲੋਂ ਧਰਨੇ ਲਵਾ ਰਹੇ ਨੇ, ਆਪ ਏਸੀ ਕਮਰਿਆਂ 'ਚ ਬੈਠੇ ਹੋਏ ਨੇ। ਇਹਨਾਂ ਨੂੰ ਇਹ ਗੱਲ ਦਾ ਕੋਈ, ਇਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਕਿ ਲੋਕ ਸਾਡੇ ਪ੍ਰਤੀ ਕੀ ਨਜ਼ਰੀਆ ਇਹਨਾਂ ਦਾ, ਕੀ ਸਾਡੇ ਪ੍ਰਤੀ ਲੋਕ ਸੋਚ ਰਹੇ ਨੇ, ਕਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਸਭ ਤੋਂ ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹਾਂਗਾ, ਇਹ ਸੋਚ ਅਸਲ ਦੇ ਵਿੱਚ ਆਉਂਦੀ ਕਿੱਥੋਂ ਆ? ਇਹਨਾਂ ਦੇ ਪਿੱਛੇ ਕਿਹੜੀ ਸੋਚ ਕੰਮ ਕਰ ਰਹੀ ਹੈ ਕਿ ਜਿਹੜੀ ਸਾਨੂੰ ਗੁਲਾਮ ਬਣਾਉਣਾ ਚਾਹੁੰਦੀ ਹੈ? ਇਹ ਉਹ ਸੋਚ ਹੈ, ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਮੈਂ। ਹਾਥਰਸ ਯੂਪੀ ਦੇ ਵਿੱਚ ਜਿਹੜਾ, ਉਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਸੋਚ ਹੈ ਕਿਹੜੀ। ਉੱਥੇ ਦਲਿਤ ਭਾਈਚਾਰੇ ਨੇ ਜਦੋਂ ਧਰਨੇ ਲਾਏ ਨੇ ਤੇ ਦੂਜੇ ਪਾਸੇ ਸਵਰਨ ਜਾਤੀ, ਉੱਚ ਜਾਤੀਆਂ ਵਾਲੇ ਲੋਕ ਸਾਹਮਣੇ ਆ ਕੇ ਖੜ੍ਹ ਗਏ ਨੇ। ਉਹ ਕਹਿ ਰਹੇ ਨੇ ਕਿ ਜਿਹੜੇ ਸਵਰਨ ਜਾਤੀ ਦੇ ਲੋਕ ਨੇ, ਜਿਹੜੇ ਬੱਚਿਆਂ ਨੇ ਇਹ ਬਲਾਤਕਾਰ ਕੀਤਾ ਹੈ, ਉਹ ਨਿਰਦੋਸ਼ ਨੇ, ਉਹਨਾਂ ਨੇ ਕੋਈ ਧੱਕਾ ਨਹੀਂ ਕੀਤਾ। ਉੱਥੇ ਆ ਕੇ ਜਿਹੜਾ ਚੰਦਰ ਸ਼ੇਖਰ ਮੁੰਡਾ ਭੀਮ ਆਰਮੀ ਵਾਲਾ, ਉਹਦਾ ਵਿਰੋਧ ਕੀਤਾ ਜਾ ਰਿਹਾ। ਕਹਿਣ ਤੋਂ ਭਾਵ ਵੀ ਇਹ ਕੁਝ ਵੀ ਕਹਿ ਦੇਣ, ਇਹ ਭਾਰਤ ਮਾਤਾ ਦੇ ਲਾਡਲੇ ਸਪੂਤ ਨੇ, ਅਸੀਂ ਆਪਣਾ ਹੱਕ ਵੀ ਮੰਗ ਲਈਏ ਤੇ ਅਸੀਂ ਖਾਲਿਸਤਾਨੀ ਜਾਂ ਵੱਖਵਾਦੀ ਹੋ ਗਏ, ਮਾਫ ਕਰਿਓ। ਇੱਕ ਸ਼ਾਇਰ ਕਹਿੰਦਾ ਹੈ, हम आह भी करते हैं तो हो जाते हैं बदनाम, हम आह भी करते हैं तो हो जाते हैं बदनाम, वो कत्ल भी कर दें तो कोई चर्चा नहीं होता। ਹੱਦ ਹੋ ਗਈ ਹੈ। ਤੁਸੀਂ ਮੁਸਲਮਾਨ ਮਾਰ ਦੋ, ਕੋਈ ਗੱਲ ਨਹੀਂ, ਤੁਸੀਂ ਈਸਾਈ ਮਾਰ ਦੋ, ਕੋਈ ਗੱਲ ਨਹੀਂ, ਤੁਸੀਂ ਘੱਟ ਗਿਣਤੀਆਂ ਨੂੰ ਮਾਰ ਦੋ, ਕੋਈ ਗੱਲ ਨਹੀਂ, ਤੁਸੀਂ ਜੰਮੂ ਕਸ਼ਮੀਰ ਦੇ ਅਧਿਕਾਰ ਖੋਹ ਲਓ, ਕੋਈ ਗੱਲ ਨਹੀਂ, ਤੁਸੀਂ ਸਾਡੇ ਦਰਿਆ ਲੈ ਜਾਓ ਲੁੱਟ-ਪੁੱਟ ਕੇ, ਕੋਈ ਗੱਲ ਨਹੀਂ, ਤੁਸੀਂ ਸਾਡੇ ਪੰਜਾਬ ਦੇ ਪਾਣੀ ਨੂੰ ਗੰਧਲਾ ਕਰ ਦਿਓ, ਕੋਈ ਗੱਲ ਨਹੀਂ, ਹਰੀ ਕ੍ਰਾਂਤੀ ਦੇ ਨਾਂ ਤੇ ਸਾਡੀਆਂ ਸਿਹਤਾਂ ਦੇ ਵਿੱਚ ਜ਼ਹਿਰ ਭਰ ਦਿਓ, ਕੋਈ ਗੱਲ ਨਹੀਂ। ਤੇ ਜਦੋਂ ਅਸੀਂ ਆਪਣੀ ਮਾੜੀ ਜਿਹੀ ਆਵਾਜ਼ ਚੁੱਕੀ ਤੇ ਤੁਹਾਨੂੰ ਅਸੀਂ ਇੱਥੇ ਹੁੱਲੜਬਾਜ਼ ਲੱਗਣੇ ਸ਼ੁਰੂ ਹੋ ਜਾਂਦੇ ਹਾਂ। ਸ਼ਰਮ ਆਉਣੀ ਚਾਹੀਦੀ ਹੈ ਕੇਂਦਰ ਦੀ ਸਰਕਾਰ ਨੂੰ। ਸਰਕਾਰਾਂ ਏਦਾਂ ਨਹੀਂ ਕਰਦੀਆਂ। ਇਹ ਸੰਘੀ ਢਾਂਚੇ ਦੇ ਨਾਲ, ਫੈਡਰਲਿਜ਼ਮ ਦੇ ਨਾਲ ਜਿਹੜਾ ਭਾਰਤ ਬਣਿਆ ਹੈ। ਭਾਰਤ ਕੋਈ ਇੱਕ ਖਿੱਤਾ ਹੀ ਨਹੀਂ, ਇਹ ਬਹੁਤ ਸਾਰੇ ਖਿੱਤਿਆਂ ਦੇ ਨਾਲ ਮਿਲ ਕੇ ਬਣਿਆ ਹੈ। ਇੱਥੇ ਵੱਖ-ਵੱਖ ਸੱਭਿਆਚਾਰ ਰਹਿੰਦੇ ਨੇ, ਇੱਥੇ ਵੱਖ-ਵੱਖ ਭਾਸ਼ਾਵਾਂ ਦੇ ਲੋਕ ਰਹਿੰਦੇ ਨੇ, ਇੱਥੇ ਵੱਖ-ਵੱਖ ਪਹਿਰਾਵਿਆਂ ਦੇ ਲੋਕ ਰਹਿੰਦੇ ਨੇ, ਇੱਥੇ ਵੱਖ-ਵੱਖ ਖਾਣ ਪੀਣ ਵਾਲੇ ਲੋਕ ਰਹਿੰਦੇ ਨੇ। ਇਹ ਚਾਹੁੰਦੇ ਨੇ ਕਿ ਭਾਰਤ ਹੁਣ